ਲੋਕਾਂ ਨੇ।
ਇਧਰਲੀ ਸਾਈਡ।
ਹਾਲਾਤ ਬਹੁਤ ਖਰਾਬ ਨੇ। ਇਹ ਇੱਕ 2 ਕਿੱਲੇ ਇੱਧਰ, 3 ਕਿੱਲੇ ਇੱਧਰ। ਬਲਵੰਤਾ ਸਿੰਘ, ਪਿਓ ਦਾ ਨਾਮ ਕੰਨੂ ਰਾਮ, ਇਹ ਪ੍ਰੇਮ ਸਿੰਘ, ਪਿਓ ਦਾ ਨਾਮ ਨੰਦ ਰਾਮ। ਇਹਨਾਂ ਨੇ ਡਰੇਨ ਦੀ ਮਿੱਟੀ ਚੁੱਕੀ ਜੈਵੀ ਲਾ ਕੇ ਨਾਲੋਂ, ਜਿਹੜਾ 4 ਫੁੱਟ ਦਾ ਪਾਰਾ ਸੀ ਉਹਨੂੰ 2 ਫੁੱਟ ਦਾ ਕਰਤਾ। ਉਹਦੇ ਕਰਕੇ ਟੁੱਟਾ, ਉਸ ਕਰਕੇ ਨੁਕਸਾਨ ਹੋਇਆ। ਅਸੀਂ ਸਵੇਰੇ ਡੀਸੀ ਸਾਹਿਬ ਨੂੰ ਵੀ ਫੋਨ ਕੀਤਾ ਸੀ ਵੀ ਇਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਕਰਨੀ ਹੋਣੀ ਚਾਹੀਦੀ, ਸਾਡੇ ਬੱਚਿਆਂ ਤੱਕ ਡੁੱਬਣ ਦਾ ਖਤਰਾ ਹੋਇਆ ਖੜਾ ਹੈ।
ਕਿੰਨੇ ਰਕਬੇ 'ਚ ਜਿਹੜਾ ਪਾਣੀ ਪਹੁੰਚ?
ਇਹ 200-250 ਕਿੱਲੇ 'ਚ ਪਾਣੀ ਹੋ ਗਿਆ, ਜਿੰਦੇ 3-3 4-4 ਫੁੱਟ ਪਾਣੀ ਹੋ ਗਿਆ।
ਕੀ ਫਸਲਾਂ ਕਿਹੜੀਆਂ ਪ੍ਰਭਾਵਿਤ ਹੋਈਆਂ?
ਫਸਲਾਂ ਝੋਨਾ ਜਿਹੜਾ ਕੋਈ ਗੇਤਰਾ ਉਹ ਤਾਂ ਮਾੜਾ ਮਾੜਾ ਦਿਖਦਾ, ਪਿਛੇਤਰਾ ਝੋਨਾ ਦਾ ਡੁੱਬ ਗਿਆ ਥੱਲੇ ਸਾਰਾ।
ਹੋਰ ਵੀ ਕੋਈ ਫਸਲਾਂ ਨੇ?
ਫਸਲਾਂ, ਪੱਠੇ, ਮਾਲ ਡੰਗਰ ਦਾ ਜਿਹੜਾ ਕੋਈ ਚਾਰਾ ਸੀ ਉਹ ਵੀ ਸਾਰਾ ਖਤਮ ਹੈ।
ਘਰਾਂ ਨੂੰ ਵੀ ਲੱਗਿਆ ਕੋਈ?
ਘਰਾਂ ਨੂੰ ਵੀ ਪਾਣੀ ਵੜ ਗਿਆ 4-5 ਘਰਾਂ ਦੇ ਵਿੱਚ।
ਇਹ ਟੁੱਟਿਆ ਕਦੋਂ ਹੈ ਜੀ?
ਇਹ ਇੱਕ ਤੜਕੇ 3 ਵਜੇ ਟੁੱਟਿਆ ਹੈ। ਸਾਰੀ ਰਾਤ ਅਸੀਂ ਇੱਥੇ ਜਾਗਦੇ ਸੀ, 3 ਵਜੇ ਬਕਾਬੂ ਹੋ ਗਿਆ। ਮਹਿਕਮਾ ਤਾਂ 9 ਵਜੇ ਆਇਆ, ਰਾਤ ਦੇ ਫੋਨ ਕਰਨ ਡਏ ਸੀ।
ਸਵੇਰੇ 9 ਵਜੇ?
ਹਾਂ, 9 ਵਜੇ ਸਵੇਰੇ।
ਅੱਛਾ।
ਤੇ ਹੁਣ ਇਹਨਾਂ ਦੇ ਟਾਈਮ 1 ਵੱਜ ਗਿਆ, ਹੁਣ ਇਹਨਾਂ ਦੀ ਲੇਬਰ ਆਈ ਹੈ। ਹੁਣ ਤੱਕ ਪਿੰਡ ਵਾਲੇ ਲੱਗੇ ਖੜੇ ਸੀ।
ਤੇ ਕਾਬੂ ਆ ਗਿਆ, ਬੰਨ ਲਿਆ ਗਿਆ?
ਅਜੇ ਕਿਦੋਂ ਬੰਨਿਆ ਕਿਦੋਂ ਟੁੱਟੀ ਜਾਂਦਾ, ਕਿਦੋਂ ਬੰਨਿਆ ਕਿਦੋਂ ਟੁੱਟੀ ਜਾਂਦਾ।
ਕੀ ਸਮਝਦੇ ਹੋ, ਲਾਪਰਵਾਹੀ ਹੈ ਕਿਤੇ?
ਇਹ ਲਾਪਰਵਾਹੀ ਸਰਕਾਰ ਦੀ ਵੀ ਹੈ, ਜ਼ਿਮੀਂਦਾਰਾਂ ਤੇ ਵੀ, ਜਿਹੜੇ ਸੇਮ ਨਾਲ ਕੱਟਦੇ ਉਹਨਾਂ ਤੇ ਸਰਕਾਰ ਕਾਰਵਾਈ ਨਹੀਂ ਕਰਦੀ। ਇਹ ਪਾਰੇ ਤੇ ਜਿਨ੍ਹਾਂ ਨੂੰ ਪਾਰਾ ਕੱਟਿਆ, ਜਿਨ੍ਹਾਂ ਦੇ ਜਿੰਨਾ ਜਿਹਾ ਰੁਝਾਨਾ ਹੋਇਆ ਇਹਨਾਂ ਨੂੰ ਪਾਉਣਾ ਚਾਹੀਦਾ ਹੈ। ਇਹਨਾਂ ਡਰੇਨ ਇਹਨਾਂ ਤੋੜੀ ਜਾਣ ਕੇ।
ਮੰਗ ਕੀ ਕਰਦੇ ਜੀ?
ਮੰਗ ਇਹੋ ਹੀ ਕਰਦੇ ਆ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਪ੍ਰੇਮ ਸਿੰਘ ਤੇ ਬਲਵੰਤ ਸਿੰਘ ਤੇ।
ਤੇ ਮੁਆਵਜ਼ੇ ਦੀ ਹੈ ਕੀ?
ਮੁਆਵਜ਼ੇ ਦੀ ਫੁੱਲ ਜ਼ੋਰ ਮੁਆਵਜ਼ੇ ਦੀ ਕਰ ਰਹੇ ਆ ਵੀ ਮੁਆਵਜ਼ਾ ਮਿਲਣਾ ਚਾਹੀਦਾ ਹੈ। ਅੱਗੇ ਵੀ 2 ਸਾਲ ਪਹਿਲਾਂ ਡੁੱਬ ਗਿਆ ਸੀ, ਉਹ ਵੀ ਮੁਆਵਜ਼ਾ ਨਹੀਂ ਆਇਆ। ਵਿੱਚੋਂ ਇੱਕ ਸਾਲ ਸੁੱਕਾ ਰਿਹਾ, ਐਤਕੀ ਫਿਰ ਡੁੱਬ ਗਿਆ। ਇਹੋ ਹੀ ਬੇਨਤੀ ਹੈ ਡੀਸੀ ਸਾਹਿਬ ਅੱਗੇ ਵੀ ਸਾਡੇ ਨਾਲੇ ਤੇ ਇਹਨਾਂ ਤੇ ਕਾਰਵਾਈ ਹੋਵੇ, ਬਲਵੰਤ ਸਿੰਘ ਤੇ ਪ੍ਰੇਮ ਸਿੰਘ ਤੇ, ਤੇ ਨਾਲੇ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਢਾਣੀਆਂ ਨੂੰ ਜਿਹੜੀਆਂ ਵਿੱਚ ਡੁੱਬ ਗਈਆਂ ਨੇ ਉਹਨਾਂ ਦੇ ਕੋਈ ਪਸ਼ੂ ਚਾਰੇ ਦਾ ਵੀ ਕੋਈ ਨਾ ਕੋਈ ਪ੍ਰਬੰਧ ਹੋਣਾ ਚਾਹੀਦਾ ਹੈ।
ਹਾਲਾਤ ਬਹੁਤ ਮਾੜੇ ਇੱਥੇ।
ਅੱਛਾ, ਕੀ ਕੀ ਕਾਰਨ ਕੀ ਬਣਿਆ ਜੀ ਇਹ?
ਕਾਰਨ ਕੀ ਬਣਿਆ ਹੈ, ਇਹ ਗੁਆਂਢੀਆਂ ਨੇ ਜਿਹੜਾ ਮਹਿਕਮਾ ਹੈ ਨਾ ਸੇਮਨਾੜੀ ਵਾਲਾ, ਉਹ ਗੌਰ ਨਹੀਂ ਕਰਦਾ। ਉੱਪਰਲੇ ਪਾਸੇ ਵੇਖੋ, ਢਾਣੀ ਵਾਲੇ ਪਾਸੇ ਕਿੰਨਾ ਕੁ ਬਣਾ ਰੱਖਿਆ, ਸਾਡੇ ਪਾਸੇ ਇਹਦੇ ਕਰਕੇ ਟੁੱਟੀ ਹੈ ਸੇਮਨਾਲੀ। ਇਹ ਕੋਈ ਗੌਰ ਨਹੀਂ ਕਰਦੇ ਮਹਿਕਮੇ ਵਾਲੇ। ਅਸੀਂ ਆ ਕੇ ਸਾਰਿਆਂ ਨੂੰ ਆਖਤਾ।
ਅੱਛਾ।
ਠੀਕ ਹੈ, ਸਾਡਾ ਕਿੰਨਾ ਨੁਕਸਾਨ ਹੋਇਆ ਇਹਦੇ।
ਕਿੰਨਾ ਨੁਕਸਾਨ ਹੈ ਜੀ ਤੁਹਾਡਾ?
ਨੁਕਸਾਨ ਮੇਰੇ 15 ਕਿੱਲਿਆਂ ਦੇ ਇੱਥੇ।
ਨਹੀਂ, ਵੈਸੇ ਪੂਰਾ ਰਕਬਾ-
ਵੈਸੇ ਤਾਂ 100 ਕਿੱਲਿਆਂ ਦੇ ਉੱਤੇ ਹੈ।
ਅੱਛਾ।
ਠੀਕ ਹੈ।
ਕਿਹੜੀ ਕਿਹੜੀ ਫਸਲ ਹੈਗੀ ਹੈ ਜਿਹੜੀ ਲੱਗੀ ਹੋਈ ਸੀ?
ਇੱਥੇ ਝੋਨਾ ਝੋਨਾ ਸਾਰਾ।
ਅੱਛਾ।
ਠੀਕ ਹੈ, ਝੋਨਾ ਲੱਗਿਆ ਸਾਰਾ ਤੇ ਨੁਕਸਾਨ ਬਹੁਤ ਹੈ ਸਾਡਾ।
ਘਰਾਂ ਤੱਕ ਵੀ ਪਹੁੰਚਿਆ ਪਾਣੀ?
ਹਾਂ, ਉਹ ਢਾਣੀਆਂ ਤੱਕ ਨਹੀਂ ਪਹੁੰਚ ਗਿਆ ਪਾਣੀ ਸਾਰੇ, ਉਹ ਢਾਣੀਆਂ ਦੇ ਸਾਰੇ ਪਾਣੀ ਪਹੁੰਚਿਆ ਖੜਾ ਹੈ। ਇਹ ਵਿਚਾਰੇ ਤਕਲੀਫ ਤੇ ਉਹ ਮੰਜੇ ਬਿਸਤਰੇ ਸਾਰੇ ਬਾਹਰ ਕੱਢ ਕੇ ਢਾਣੀਆਂ ਲੈ ਆਨੇ ਨੇ।
ਇਹ ਕਦੋਂ ਦੇ ਹਾਲਾਤ ਕਦੋਂ ਦੇ ਨੇ?
ਇਹ ਕੱਲ੍ਹ ਸ਼ਾਮ ਦੇ ਬਣੇ ਹਾਲਾਤ।
ਟੁੱਟਣ ਦਾ ਕਾਰਨ ਕੀ ਹੈ ਜੀ?
ਟੁੱਟਣ ਦਾ ਕਾਰਨ ਸਿਰਫ ਇਹ ਹੈ, ਉਹ ਢਾਣੀ ਵਾਲਾ ਪਰਲਾ ਤੇ ਕਿ ਸੈਮਨਾਲੀ ਵਾਲੇ ਮਹਿਕਮੇ ਕੋਈ ਗੌਰ ਨਹੀਂ ਕਰੀ ਜੋ ਪਰਲੇ ਪਾਸੇ ਕੁੱਬ ਹੈ, ਉਹ ਕੁੱਬ ਕਰਕੇ ਨਾ ਉਹਦੇ ਕਰਕੇ ਪਾਣੀ ਟੁੱਟੇ ਹੈ। ਤੇ ਮੇਰੀ ਪੇੜੀ ਤੇ ਨਾ ਕਿੰਨੀ ਕਰਮ, 6 ਕਰਮ ਥਾਂ ਹੈਗੇ ਸੈਮਨਾਲੀ ਤੇ।
ਤੇ ਬਰਸਾਤ ਕਿੰਨੀ ਕੁ ਹੋਈ ਹੈ ਜੀ?
ਕੋਈ ਹਾਂ, ਬਰਸਾਤ ਤਾਂ ਥੋੜੀ ਹੋਈ ਹੈ, ਕੱਲ ਦੁਪਹਿਰ ਦੀ ਚੱਲੀ ਆਉਂਦੀ ਹੈ, ਪਰ ਇਹ ਮਗਰੋਂ ਨਹਿਰਾਂ ਦਾ ਪਾਣੀ ਆ ਕੇ ਸਾਰਾ ਨੁਕਸਾਨ ਹੋ ਗਿਆ। ਠੀਕ ਹੈ।
ਹਾਂਜੀ, ਇਹ ਕੱਲ ਆਪਣੇ ਅਬੋਹਰ ਇਲਾਕੇ, Fazilka ਇਲਾਕੇ 'ਚ ਬਹੁਤ ਭਾਰੀ ਮੀਂਹ ਕਰਕੇ ਤੇ ਪਾਣੀ ਓਵਰਫਲੋ ਤਾਂ ਨਹੀਂ ਹੋਈ, ਚਲੋ ਪਾਣੀ ਬਹੁਤ ਜ਼ਿਆਦਾ ਆ ਗਿਆ, ਕਪੈਸਿਟੀ ਤੋਂ ਜ਼ਿਆਦਾ ਪਾਣੀ ਆ ਗਿਆ ਆਪਣੇ ਡਰੇਨ 'ਚ। ਤੇ ਦੋ ਜਗ੍ਹਾ ਤੋਂ ਰਾਤ ਸਵੇਰੇ ਸੂਚਨਾ ਮਿਲੀ ਹੈ ਕਿ ਦੋ ਜਗ੍ਹਾ ਤੋਂ ਇਹ ਬਰੀਚ ਹੋ ਚੁੱਕੀ ਹੈ ਤੇ ਮੌਕੇ 'ਤੇ ਹਾਲਾਤ ਹੁਣ ਠੀਕ ਹੈ ਤੇ ਸਾਂਭ ਲਿਆ ਗਿਆ, ਲੇਬਰ ਲੱਗੀ ਹੈ ਤੇ ਹੁਣ ਮਤਲਬ ਆਲਮੋਸਟ ਕੰਮ ਕੰਪਲੀਟ ਹੈ।
ਕਿੰਨੇ ਕੁ ਰਕਬੇ 'ਚ ਜਿਹੜਾ ਪਾਣੀ ਗਿਆ ਹੈ?
ਇਹ ਤਕਰੀਬਨ 200 ਕਿੱਲੇ 'ਚ।
ਅੱਛਾ, ਕੀ ਕੋਈ ਫਸਲਾਂ ਵੀ ਪ੍ਰਭਾਵਿਤ ਹੋਈਆਂ ਨੇ?
ਫਸਲਾਂ ਤਕਰੀਬਨ ਝੋਨਾ ਹੀ ਲੱਗਿਆ ਹੋਇਆ ਤੇ ਇਹ ਹਜੇ ਕਹਿ ਨਹੀਂ ਜਾ ਸਕਦਾ।
ਉਹ ਡੁੱਬ ਵੀ ਹੈ,
ਕਿੰਨਾ ਨੁਕਸਾਨ ਹੈ ਕੋਈ?
ਨੁਕਸਾਨ ਤਾਂ ਹੈ ਹੀ ਸਰ।
ਨੁਕਸਾਨ ਤਾਂ ਹੈਗਾ ਜੀ, ਨੁਕਸਾਨ ਤਾਂ
ਕਿੰਨਾ ਕੁ ਹੋਏਗਾ ਜੀ?
ਤਕਰੀਬਨ ਦੇਖ ਲਓ 200 ਕਿੱਲੇ 'ਚ ਪਾਣੀ ਗਿਆ ਤੇ ਮਤਲਬ ਕੰਟਰੋਲ 'ਚ ਹੈ ਹੁਣ ਸਿਚੁਏਸ਼ਨ, ਸਾਰੀ ਕੰਟਰੋਲ 'ਚ ਹੈ।
ਕੀ ਕਾਰਨ ਕੀ ਮੰਨਦੇ ਹੋ ਇਹਦਾ ਟੁੱਟਣ ਦਾ ਜੀ?
ਇਹ ਬਾਰਿਸ਼ ਕਰਕੇ ਹੀ ਹੈ ਜੀ, ਪਾਣੀ ਮਤਲਬ ਜ਼ਿਆਦਾ ਪਾਣੀ ਆਉਣ ਕਰਕੇ, ਕਪੈਸਿਟੀ ਤੋਂ ਜ਼ਿਆਦਾ ਪਾਣੀ ਆਉਣ ਕਰਕੇ, ਮਤਲਬ ਮੌਕੇ ਦੀ ਕਪੈਸਿਟੀ ਤੋਂ ਜ਼ਿਆਦਾ ਪਾਣੀ ਚੱਲ ਰਿਹਾ ਜੀ।
ਕੱਲ ਕੁਛ ਜ਼ਿਮੀਂਦਾਰਾਂ ਨੇ ਪਾਰਾ ਵੱਢਿਆ ਸੀ।
ਤੇ ਕਿਹੜਾ ਸੇਮ ਨਾਲਾ ਕਿਹੜਾ ਜੀ?
ਇਹ ਕੁਇਕ ਰੈਡ Rain ਹੈ ਜੀ।
ਅੱਛਾ, ਜੇ ਐਸੇ ਤਰ੍ਹਾਂ ਜੇ ਬਾਰਿਸ਼ ਹੁੰਦੀ ਰਹੀ ਤਾਂ ਕੀ ਕਿਸ ਤਰ੍ਹਾਂ ਦੇ ਅੱਗੇ ਇੰਤਜ਼ਾਮ ਰਹਿਣਗੇ? ਕਿਉਂਕਿ ਹੋਰ ਥਾਵਾਂ ਦੇ ਉੱਤੇ ਵੀ ਕਈ ਥਾਵਾਂ ਕਮਜ਼ੋਰ ਦਿਖਦੀਆਂ ਪਈਆਂ ਨੇ।
ਨਹੀਂ, ਇੰਤਜ਼ਾਮ ਸਾਡੇ ਪੂਰੇ ਹੈਗੇ ਆ, ਮੌਕੇ 'ਤੇ ਸਾਡੀ ਟੀਮ ਪੂਰੀ ਹੈ ਇੱਥੇ, ਸਾਰਾ ਇੰਤਜ਼ਾਮ ਬੋਰੀਆਂ, ਕਿਉਂਕਿ ਪਾਣੀ ਬਹੁਤ ਹੈ, ਪਾਣੀ 'ਚ ਮਤਲਬ ਮਸ਼ੀਨਾਂ ਚੱਲ ਨਹੀਂ ਸਕਦੀ, ਇਸ ਲਈ ਮੈਨੂਅਲੀ ਕਰਨਾ ਪੈਂਦਾ ਲੇਬਰ ਨਾਲ ਹੀ।
ਪਿੰਡ ਵਾਲਾ ਦਾ ਕਿੰਨਾ ਕੁ ਸਹਿਯੋਗ ਰਿਹਾ ਜੀ?
ਪਿੰਡ ਵਾਲਿਆਂ 'ਚ ਬਹੁਤ ਵਧੀਆ ਸਹਿਯੋਗ ਹੈ, ਨਾਲ ਮਤਲਬ ਪੂਰੀ ਹੈਲਪ ਹੋ ਰਹੀ ਹੈ ਸਾਡੀ ਤੇ ਸਾਰੇ ਮੌਜੂਦਾ ਪਹੁੰਚੇ ਹੋਏ ਹੈ, ਨਾਲ ਹੈਲਪ ਕਰਕੇ ਮਤਲਬ ਲੇਬਰ ਨਾਲ ਸਾਰਾ ਕੁਝ ਤਾਲਮੇਲ ਕਰਕੇ ਵਧੀਆ ਕੰਮ ਚੱਲ ਰਿਹਾ।